ਇਹ ਤੂੜੀ ਵਾਲੀ ਮਸ਼ੀਨ ਚਲਾਤੀ ਇੱਕ, ਇੱਕ ਬਾਕੀ ਕੱਲ੍ਹ ਨੂੰ ਚਲਾਉਣੀ ਹੈਗੀ। ਤੇ ਟਰੈਕਟਰ ਦੂਜਾ ਉਹ ਖੜਿਆ ਹੈਗਾ, ਘਰੀ ਲਾਹੀ ਜਾਂਦੇ ਆ, ਬਾਕੀ ਮੰਡੀ ਦਾ ਫੇਰ ਲੈ ਕੇ ਜਾਵਾਂਗੇ ਹੁਣ। ਤੇ ਆ ਗਿਆ ਬਿੱਟੂ ਫੋਰਮੈਨ ਹੁਣ। ਠਕ ਠਕ ਠਕ। ਟਰੈਕਟਰ ਜੌਨ ਡੀਅਰ। ਪਹਿਲਾ ਵੀ ਗੇਅਰ ਆ। ਆ ਗਿਆ, ਜਮਾ ਵੀ ਖੜਾ ਨਹੀਂ ਹੋਇਆ, ਕਿਉਂਕਿ ਵੇਟ ਅੱਗੇ ਬਹੁਤ ਜ਼ਿਆਦਾ ਨਾ, ਤਾਂ ਕਰਕੇ ਅੱਗੋਂ ਉੱਠਦਾ ਨਹੀਂ ਟਰੈਕਟਰ। ਮਿੱਤਰੋ, ਅੱਜ ਹੈਗਾ ਦੂਸਰਾ ਦਿਨ ਤੇ ਪਹਿਲਾਂ ਵਾਲਾ ਹੈਗਾ ਕੱਲ੍ਹ ਦੇ ਦਿਨ ਦਾ, ਇੱਕ ਦਿਨ ਪਹਿਲਾਂ ਦਾ। ਤੇ ਉਹ ਆਪਾਂ ਉੱਪਰਲੇ ਕਿੱਲੇ ਵੱਢੇ ਸੀ ਤੇ ਥੱਲੇ ਵਾਲੇ ਵੀ ਵੱਢ ਤੇ, ਤੇ ਟਰਾਲੀ ਆਪਾਂ ਇੱਕ ਭਰਤੀ ਤੇ ਆਪਣੇ ਵਾਲੀਆਂ ਟਰਾਲੀਆਂ ਤੇ ਆਪਾਂ ਜਾਲ ਲਾ ਕੇ ਤੂੜੀ ਵਾਲੀ ਮਸ਼ੀਨ ਚਲਾਤੀ ਇੱਕ, ਇੱਕ ਬਾਕੀ ਕੱਲ੍ਹ ਨੂੰ ਚਲਾਉਣੀ ਹੈਗੀ। ਤੇ ਟਰੈਕਟਰ ਦੂਜਾ ਉਹ ਖੜਿਆ ਹੈਗਾ, ਘਰੀ ਲਾਹੀ ਜਾਂਦੇ ਆ, ਬਾਕੀ ਮੰਡੀ ਦਾ ਫੇਰ ਲੈ ਕੇ ਜਾਵਾਂਗੇ ਹੁਣ। ਤੇ ਆ ਗਿਆ ਬਿੱਟੂ ਫੋਰਮੈਨ ਹੁਣ, ਡੈਡੀ ਲੱਗਿਆ ਚਲਾਉਣ। ਓ ਫੋਰਮੈਨ! ਇਹ ਨੇ ਜੀ ਬਿੱਟੂ ਫੋਰਮੈਨ ਜੀ। ਹੋਰ ਫੋਰਮੈਨ ਜੀ, ਠੀਕ ਹੈ?
ਵਧੀਆ।
ਚੱਲ ਰਿਹਾ ਕੰਮ ਜੋਰਾਂ ਤੇ ਕਿ ਐਤਕੀਂ ਠੰਡਾ ਗਾ?
ਬਸ ਐਤਕੀਂ ਤਾਂ ਬੁਰਾ ਹਾਲ ਹੈਗਾ।
ਬੁਰਾ ਹਾਲ ਹੈ, ਅੱਖਾਂ 'ਚ ਗਿੱਡਾਂ ਨੇ ਕਹਿੰਦੇ।
ਹੋਰ।
ਬੁਰਾ ਹਾਲ ਹੈ, ਐਤਕੀਂ ਲੇਟ ਨੇ ਕਣਕਾਂ ਬਈ।
ਹੋਰ।
ਕਿੰਨੇ ਦਿਨ? ਆ ਗਿਆ ਆਸ਼ਾ। ਇਹਨੇ ਲਾਉਣੇ ਨੇ ਆਪਣੇ ਤੂੜੀ ਦੇ ਗੇੜੇ ਐਤਕੀਂ। ਠਕ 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 ਠਕ। ਚੱਲ ਬਾਬੇ ਚੱਲ। ਚਲੋ ਇਹਨੂੰ ਆਪਾਂ ਹੁਣ ਘਰੇ ਖਾਲੀ ਕਰ ਆਈਏ। ਟਰਾਲੀਆਂ ਆਪਣੇ ਕੋਲੇ ਦੋ ਹੀ ਨੇ, ਇੱਕ ਇਹ ਆ, ਇੱਕ ਉਹ ਆ। ਚੱਲ ਚੱਲ। ਠਕ ਠਕ ਠਕ। ਚੱਲਿਆ ਆਸ਼ਾ। ਤੇ ਇੰਨੀ ਕੁ ਆਪਾਂ ਲਾ ਆਈਏ ਘਰੇ, ਫਿਰ ਦੂਸਰੀ ਟਰਾਲੀ 'ਚ ਪਾ ਲਾਂਗੇ। ਟਰਾਲੀ ਮਿੱਤਰੋ ਲਾਹ ਆਏ ਹੁਣ ਘਰੇ ਆਪਾਂ, ਤੇ ਟਰਾਲੀ ਖਾਲੀ ਆ, ਥੋੜਾ ਜਿਹਾ ਟਾਈਮ ਲੱਗ ਗਿਆ। ਤੇ ਹੁਣ ਲੈ ਕੇ ਚੱਲੇ ਆ ਆਈਸ਼ਰ ਨੂੰ ਖੇਤ। ਖੇਤ ਆ ਗਏ ਬਈ, ਦੇਖੋ ਲਿਆਂਦਾ ਆਸ਼ਾ। ਮੱਕੀ ਵਾਲੀ ਰਹਿ ਗਈ ਆਪਣੀ ਬਸ, ਕਣਕ ਵੱਢਣ ਵਾਲੀ, ਤੇ ਬਾਕੀ ਦੂਸਰੀ ਰਹਿ ਗਈ। ਉਹ ਜਾਂਦੀ ਆ ਮਸ਼ੀਨ। ਆ ਆਉਂਦਾ ਦੂਸਰਾ ਟਰੈਕਟਰ ਜੌਨ ਡੀਅਰ।
ਆ ਗਈ ਵਾਪਸ। ਲੈ। ਟੈਂਕੀ ਵਾਲਾ ਬੰਪਰ ਵੀ ਕੱਸਤਾ ਤੇ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀਗਾ, ਟੈਂਕੀ ਵਾਲਾ ਬੰਪਰ ਲਾਇਆ ਹੋਇਆ ਇਹਦੇ ਅੱਗੇ। ਮੂਰਲੀ। ਕਿੱਧਰ ਜਾਣਾ? ਭਰ ਗਈ। ਜ਼ੋਰ ਇਹਦਾ। ਖਾਲ ਹੈਗਾ ਵੱਡਾ, ਟਰਾਲੀ ਭਰੀ ਹੋਈ ਆ ਫੁੱਲ ਕਣਕ ਦੀ। ਪਹਿਲਾ ਬੀ ਗੇਰ ਆ। ਆ ਗਿਆ, ਜਮਾ ਵੀ ਖੜਾ ਨਹੀਂ ਹੋਇਆ ਕਿਉਂਕਿ ਵੇਟ ਅੱਗੇ ਬਹੁਤ ਜ਼ਿਆਦਾ ਨਾ, ਤਾਂ ਕਰਕੇ ਅੱਗੋਂ ਉੱਠਦਾ ਨਹੀਂ ਟਰੈਕਟਰ। ਆ ਲਾਈਟ ਲਾਈਂ। ਦੇਖੋ, ਤੁਹਾਨੂੰ ਮੈਂ ਦੂਰੋਂ ਲੁੱਕ ਦਿਖਾਉਣਾ ਇੱਕ ਵਾਰੀ। ਖੜਾ ਲਾ। ਆ ਲਾਈਟਾਂ ਮਗਰਾਟ ਵਾਲੀਆਂ ਵੀ ਲਾ ਦੇ। ਦੇਖੋ।